PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਨਵੇਂ ਚੁਣੇ ਗਏ mayor principal ਇੰਦਰਜੀਤ ਕੌਰ, senior deputy mayor ਰਾਕੇਸ਼ ਪਰਾਸ਼ਰ ਅਤੇ ਡਿਪਟੀ ਮੇਅਰ ਪ੍ਰਿੰਸ ਜੌਹਰ ਅੱਜ ਪ੍ਰੈਸ ਕਾਨਫਰੰਸ ਦੌਰਾਨ ਬਾਅਦ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਮੱਥਾ ਟੇਕਣ ਗਏ। ਇਸ ਤੋਂ ਬਾਅਦ ਜਗਰਾਉਂ ਪੁਲ ਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਫਿਰ ਦੁਰਗਾ ਮਾਤਾ ਮੰਦਰ ਮੱਥਾ ਟੇਕਿਆ। ਬਾਅਦ ਵਿੱਚ ਜਲੰਧਰ ਬਾਈਪਾਸ ਚੌਂਕ ਵਿਖੇ ਡਾਕਟਰ BR Ambedkar ਨੂੰ ਸ਼ਰਧਾਂਜਲੀ ਭੇਟ ਕਰਨ ਪਹੁੰਚੇ ਅਤੇ ਫਿਰ ਗੁਰਦੁਆਰਾ ਕਟਾਣਾ ਸਾਹਿਬ ਵਿਖੇ ਮੱਥਾ ਟੇਕਣ ਲਈ ਰਵਾਨਾ ਹੋਏ। ਇਸ ਮੌਕੇ ਤੇ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ, ਰਾਕੇਸ਼ ਪਰਾਸ਼ਰ senior deputy mayor, Prince Johar deputy mayor, ward number 35 ਤੋਂ ਕੌਂਸਲਰ ਪ੍ਰਭਦੀਪ ਕੌਰ ਦੇ ਪਤੀ ਜਗਦੇਵ ਸਿੰਘ ਧੁੰਨਾ ਨੇ ਦੱਸਿਆ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ PEHLI AWAAZ LIVE।
ਧੰਨਵਾਦ ਬਹੁਤ ਬਹੁਤ ਉਸ ਮਾਲਕ ਦਾ ਜਿਨੇ ਆਪਣੀ ਇਸ ਬੱਚੀ ਨੂੰ ਇੱਥੇ ਇਸ ਜ਼ਿੰਮੇਵਾਰੀ ਲਈ ਮੁਨਾਸਿਬ ਸਮਝਿਆ ਔਰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ। ਔਰ ਸਭ ਤੋਂ ਵੱਧ ਕੇ ਧੰਨਵਾਦ ਪਾਰਟੀ ਹਾਈ ਕਮਾਂਡ ਦਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਮੁੱਚੀ ਲੀਡਰਸ਼ਿਪ ਦਾ, ਖਾਸ ਤੌਰ ਤੇ ਸਾਰੇ MLA ਸਾਹਿਬਾਨਾਂ ਦਾ, ਸਾਰੇ ਮੰਤਰੀ ਸਾਹਿਬਾਨਾਂ ਦਾ ਔਰ ਮੇਰੇ ਨਾਲ ਸਾਰੇ ਨਵੇਂ ਚੁਣੇ ਗਏ ਕੌਂਸਲਰ ਸਾਹਿਬਾਨਾਂ ਦਾ ਕਿ ਜਿਨ੍ਹਾਂ ਨੇ ਇਹ ਇੰਨਾ ਵੱਡਾ ਮੌਕਾ ਦਿੱਤਾ ਹੈ ਔਰ ਇੰਨੀ ਵੱਡੀ ਸੇਵਾ ਦੇ ਕੇ ਆਪਣੀ ਇਸ ਭੈਣ ਨੂੰ ਇਸ ਅਹੁਦੇ ਤੇ ਲਿਆਂਦਾ। ਔਰ ਆਸ ਕਰਦੇ ਹਾਂ ਕਿ ਅਸੀਂ ਰਲ ਕੇ ਸਾਰੇ ਜਾਣੇ ਲੁਧਿਆਣੇ ਦੇ ਵਿਕਾਸ ਵਾਸਤੇ ਵੱਧ ਤੋਂ ਵੱਧ ਜਿਹੜੇ ਕੰਮ ਉਹ ਕਰ ਸਕਾਂਗੇ ਜੀ।
ਹੋਈ ਹੈ।
ਅੱਜ ਪਰਮਾਤਮਾ ਦੀ ਕਿਰਪਾ ਹੋਏ, ਆਮ ਪਾਰਟੀ ਦਾ ਮੇਅਰ ਬਣਿਆ, ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਇੱਕ ਇਮਾਨਦਾਰ ਪਾਰਟੀ ਆ, ਇਮਾਨਦਾਰ ਮੁੱਖ ਮੰਤਰੀ ਆ। ਤੇ ਮੈਨੂੰ ਸਭ ਤੋਂ ਵੱਡੀ ਗੱਲ ਇਹ ਆ ਕਿ ਡਿਸੀਜਨ ਬਹੁਤ ਵਧੀਆ ਲੱਗਾ ਕਿ ਪੁਰਾਣੇ ਵਲੰਟੀਅਰ ਨੂੰ ਜੋ ਕਿ ਅੱਜ ਮੇਅਰ ਬਣੇ ਆ, ਕਿ ਬਹੁਤ ਵਧੀਆ ਗੱਲ ਲੱਗੀ ਕਿ ਪੁਰਾਣੇ ਸਮੇਂ 'ਚ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਆ, ਪਾਰਟੀ ਨੇ ਮਿਹਨਤ ਪ੍ਰਵਾਨ ਕਰਕੇ ਮਾਨ ਸਾਹਿਬ ਨੇ ਉਹਨਾਂ ਨੂੰ ਮੇਅਰ ਚੁਣਿਆ ਤੇ ਜੋ ਡਿਪਟੀ ਮੇਅਰ ਬਣੇ ਆ ਤੇ ਸੀਨੀਅਰ ਡਿਪਟੀ ਮੇਅਰ, ਬਹੁਤ ਵਧੀਆ ਇੱਕ ਸੋਚ ਤੇ ਵਧੀਆ ਇੱਕ ਚੋਣ ਚੁਣੀ ਆ ਜੋ।
ਤੁਹਾਨੂੰ ਲੱਗਦਾ ਕਿ ਲੁਧਿਆਣੇ ਸ਼ਹਿਰ ਦਾ ਵਿਕਾਸ ਹੋਏਗਾ?
100% ਹੋਏਗਾ ਜੀ। ਤੁਸੀਂ ਇਹ ਦੇਖੋ, ਪਹਿਲੀਆਂ ਸਰਕਾਰਾਂ ਸੀਗੀਆਂ, ਕਿੰਨੀ ਵਾਰ ਸਰਕਾਰਾਂ ਬਣੀਆਂ, ਇੱਕੋ ਹੀ ਰੋਣਾ ਸੀ, ਸਾਡਾ ਖਜ਼ਾਨਾ ਖਾਲੀ। ਕਦੀ ਮਾਨ ਸਾਹਿਬ ਨੇ ਕਿਹਾ ਖਜ਼ਾਨਾ ਖਾਲੀ ਹੈ?
ਮੇਨ ਮੁੱਦਾ ਤੇ ਹੈ ਕਿ ਗੋਗੀ, ਸਵਰਗੀਆ ਗੋਗੀ ਜੀ ਦਾ ਇੱਕ ਸੁਪਨਾ ਸੀਗਾ ਗੰਦੇ ਨਾਲੇ ਦਾ, ਉਹਦੀ ਇਹ ਸ਼ੁਰੂਆਤ ਕਰ ਪਾਣਗੇ?
ਦੇਖੋ ਜੀ, ਬਹੁਤ ਦੁੱਖ ਲੱਗਾ ਕਿਉਂਕਿ ਹਰਮਨ ਪਿਆਰੇ ਨੇਤਾ ਸੀਗੇ ਗੁਰਪ੍ਰੀਤ ਗੋਗੀ ਜੀ, ਜੋ ਪਿਛਲੇ ਸਮੇਂ ਅਕਾਲ ਚਲਾਣਾ ਕਰਕੇ ਦੁੱਖ ਦੀ ਗੱਲ ਆ ਕਿ ਚਲੋ ਇਹ ਆਪਾਂ ਨੂੰ ਭਾਣਾ ਮੰਨਣਾ ਪਏਗਾ, ਸਵਾਸ ਜਿਹਨੇ ਲਿਖੇ, ਪਰ ਉਹਨਾਂ ਦੇ ਸੁਪਨਾ ਜ਼ਰੂਰ ਪੂਰਾ ਹੋਏਗਾ ਜਿਹੜਾ ਤੁਸੀਂ ਕਹਿ ਰਹੇ ਹੋ।
ਖੁਦ ਨਹੀਂ ਪੱਥਰ ਰੱਖ ਕੇ ਆਪ ਤੋੜਿਆ, ਇਹ ਕਿਉਂ ਤੋੜਿਆ ਗਿਆ?
ਦੇਖੋ ਜੀ, ਉਹ ਪੁਰਾਣੀਆਂ ਗੱਲਾਂ, ਉਸ ਬਾਰੇ ਮੈਂ ਨਹੀਂ ਕਹਿਣਾ, ਪਰ ਉਹਨਾਂ ਦੇਖੋ ਕੁਛ ਨਿੱਜੀ ਉਹਨਾਂ ਦੀਆਂ ਗੱਲਾਂ ਹੋ ਸਕਦੀਆਂ ਨੇ, ਪਰ ਇਹ ਕੰਮ ਹੋਣਗੇ। ਜਿਹੜਾ ਵਿਕਾਸ ਆ, ਵਿਕਾਸ ਲਈ ਮੇਅਰ ਚੁਣਿਆ ਤੇ ਵਿਕਾਸ ਹੋਏਗਾ। ਕਿਉਂਕਿ ਮੈਂ ਜੋ ਅੱਜ ਮੇਰਾ ਨਾਮ ਜਗਦੇਵ ਸਿੰਘ ਧੁੰਨਾ, ਪ੍ਰਧਾਨ BC wing ਹਲਕਾ ਦੱਖਣੀ, ਤੇ ਮੇਰੀ ਪ੍ਰਭਪ੍ਰੀਤ ਕੌਰ ਧੁੰਨਾ, ਮੇਰੀ ਪਤਨੀ, ਜੋ ਵਾਰਡ ਨੰਬਰ 35 ਤੋਂ ਜੇਤੂ ਹੋਏ ਨੇ ਤੇ ਸੱਚ ਜਾਣਿਓ ਬਹੁਤ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ ਤੇ ਕੰਮ ਵੀ ਹੋ ਰਹੇ ਨੇ।
ਠੀਕ, thank you.
Senior deputy mayor ਬਣਾਇਆ, ਗੁਰੂ ਘਰ ਆਏ ਆ ਸ਼ੁਕਰਾਨਾ ਕਰਨ ਲਈ ਤੇ ਹਾਈ ਕਮਾਂਡ, ਕੈਬਨਿਟ ਮੰਤਰੀ ਆਏ ਸੀਗੇ, ਅਮਨ ਆਏ ਸੀਗੇ, ਪ੍ਰਧਾਨ, ਸੂਬਾ ਪ੍ਰਧਾਨ ਜੀ, ਸਾਰਿਆਂ ਦਾ ਮੈਂ ਸ਼ੁਕਰਾਨਾ ਕਰਦਾ ਵਾਂ ਜਿਨ੍ਹਾਂ ਨੇ ਮੇਰੇ ਤੇ ਜ਼ਿੰਮੇਵਾਰੀ ਪਾਈ ਹੈ, ਕਿਉਂਕਿ 25 ਸਾਲ ਤੋਂ ਮੈਂ ਕੌਂਸਲਰ ਚੱਲਦਾ ਆ ਰਿਹਾ। ਇਸ ਕਰਕੇ ਕਿਹੜਾ ਤਜਰਬਾ ਹੁਣ ਵਰਤਾਂਗੇ ਤੇ ਲੋਕਾਂ ਦਾ ਕੰਮ ਕਰਾਂਗੇ, ਸ਼ਹਿਰ ਦੀ ਤਰੱਕੀ ਕਰਾਂਗੇ। ਇਹ ਮੇਰੇ
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਜੀ, ਜਿਨ੍ਹਾਂ ਨੇ ਅੱਜ ਮੇਰੇ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਦਿਨ ਲਿਆ ਕੇ ਦਿੱਤਾ, ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਮੁੱਚੀ ਲੀਡਰਸ਼ਿਪ ਦਾ, ਸੀਐਮ ਸਾਹਿਬ ਦਾ, ਪੰਜਾਬ ਪ੍ਰਧਾਨ ਜੀ ਦਾ, ਸਾਰੇ ਐਮਐਲਏ ਸਾਹਿਬ ਦਾ ਵੀ ਜਿਨ੍ਹਾਂ ਨੇ ਇੱਕ ਛੋਟਾ ਜਿਹਾ ਵਰਕਰ ਨੂੰ ਵੀ ਜਿਹੜਾ ਮੈਂ ਝੰਡੇ ਡੰਡੇ ਲਾਉਂਦਾ ਹੁੰਦਾ ਸੀ ਪਾਰਟੀ ਦੇ, ਉੱਥੋਂ ਚੱਕ ਕੇ ਅੱਜ ਲੁਧਿਆਣੇ ਦਾ ਡਿਪਟੀ ਮੇਅਰ ਬਣਾਇਆ। ਪਾਰਟੀ ਨੇ ਜੋ ਮਾਣ ਸਤਿਕਾਰ ਦਿੱਤਾ, ਸਾਰੀ ਜ਼ਿੰਦਗੀ ਰਿਣੀ ਰਹਾਂਗਾ ਤੇ ਆਉਣ ਵਾਲੇ ਸਮੇਂ 'ਚ ਪਾਰਟੀ ਦਾ ਤੇ ਲੁਧਿਆਣਾ ਸ਼ਹਿਰ ਵਾਸੀਆਂ ਲਈ ਕੰਮ ਕਰਦਾ ਰਹਾਂਗਾ।
ਮਾਲਕ ਦਾ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ, ਉਹਦੇ ਦਰ ਤੇ ਹਾਜ਼ਰੀ ਲਾਉਣ ਲਈ ਆਇਆ ਗੁਰਦੁਆਰਾ ਦੁਖਨਿਵਾਰਨ ਸਾਹਿਬ। ਸਾਡੇ ਲੁਧਿਆਣੇ ਦੇ ਜਿਹੜਾ ਆਮ ਆਦਮੀ ਪਾਰਟੀ ਨੇ ਇਤਿਹਾਸ ਬਣਾਇਆ ਵਾ, ਇੱਕ ਮਹਿਲਾ ਨੂੰ, ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਲੁਧਿਆਣੇ ਦੀ ਮੇਅਰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ ਨੇ ਜੋ ਪੰਜਾਬ ਦੀ ਧਰਤੀ ਤੇ ਇਤਿਹਾਸ ਬਣਿਆ, ਉਹ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਆਏ ਆ। ਮੈਡਮ ਜਿੱਥੇ ਪ੍ਰਿੰਸੀਪਲ ਬਣੀ ਹੈ ਮੇਅਰ, ਸੀਨੀਅਰ ਡਿਪਟੀ ਮੇਅਰ ਵੱਡਾ ਭਾਈ ਰਾਕੇਸ਼ ਪਰਾਸ਼ਰ, ਮੇਰਾ ਆਪਣਾ ਬੱਚਾ ਛੋਟਾ ਭਾਈ ਪ੍ਰਿੰਸ ਜੌਹਰ ਜੀ ਬਣੇ ਆ। ਇਹ ਸਾਰੀ ਟੀਮ ਨੂੰ ਵਧਾਈ ਵੀ ਦਿੰਦੇ ਆ। ਮੇਰੇ ਛੋਟੇ ਭਾਈ ਕੁਲਵੰਤ ਸਿੱਧੂ ਦੇ ਹਲਕੇ ਤੋਂ ਪ੍ਰਿੰਸ ਜੀ ਆ ਔਰ ਭੋਲਾ ਜੀ ਦੇ ਸਾਡੇ ਮੇਅਰ ਬਣੇ ਆ ਔਰ ਬੱਗਾ ਜੀ ਦੇ ਸੀਨੀਅਰ ਡਿਪਟੀ ਮੇਅਰ ਬਣੇ ਆ। ਇਹ ਸਾਰੇ ਇਹਨਾਂ ਦੇ ਵਿਧਾਇਕਾਂ ਦੀ ਕਿਰਪਾ ਹੋਈ ਆ ਜੀ ਸਾਰਿਆਂ ਦੀ। ਇਹਨਾਂ ਨੇ ਆਸ਼ੀਰਵਾਦ ਦੇ ਕੇ ਲੁਧਿਆਣੇ ਦੀ ਵਿਕਾਸ ਲਈ, ਲੁਧਿਆਣੇ ਦੀ ਤਰੱਕੀ ਲਈ ਅੱਜ ਗੁਰੂ ਦਾ ਸ਼ੁਕਰਾਨਾ।